ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਇੱਕ ਲੀਟਰ ਦੇ ਛਪੰਜਾ ਰਸਗੁੱਲੇ ਬਣਾਵਾਂਗੀ। ਛੋਟੇ ਰਸਗੁੱਲੇ ਤਾਂ ਹਰ ਕਿਸੇ ਨੂੰ ਹੀ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਤੇ ਚਲੋ ਫਿਰ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਰਸਗੁੱਲੇ ਬਣਾਉਣ ਵਾਸਤੇ ਇੱਥੇ ਮੈਂ ਇੱਕ ਲੀਟਰ ਗਾਂ ਦਾ ਦੁੱਧ ਬੋਇਲ ਹੋਣ ਦੇ ਲਈ ਰੱਖ ਦਿੱਤਾ ਹੈ। ਜਿਵੇਂ ਹੀ ਦੁੱਧ ਨੂੰ ਬੋਇਲ ਆਏਗਾ ਤਾਂ ਗੈਸ ਦੀ ਫਲੇਮ ਬੰਦ ਕਰ ਦੇਣੀ ਹੈ ਤੇ ਇਸ ਨੂੰ ਤਿੰਨ ਚਾਰ ਮਿੰਟ ਲਈ ਠੰਡਾ ਹੋਣ ਦੇਵਾਂਗੇ। ਬਹੁਤ ਜ਼ਿਆਦਾ ਠੰਡਾ ਨਹੀਂ ਕਰਨਾ ਇਸ ਨੂੰ। ਤੇ ਹੁਣ ਇੱਕ ਕਟੋਰੀ ਦੇ ਵਿੱਚ ਮੈਂ ਚਾਰ ਤੋਂ ਪੰਜ ਚਮਚ ਸਿਰਕੇ ਦੇ ਪਾ ਲਿੱਤੇ ਨੇ ਤੇ ਜਿੰਨਾ ਆਪਾਂ ਸਿਰਕਾ ਪਾਇਆ ਓਨਾ ਹੀ ਇੱਥੇ ਪਾਣੀ ਪਾਵਾਂਗੇ ਤੇ ਦੋਨਾਂ ਚੀਜ਼ਾਂ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਚਮਚ ਦੇ ਨਾਲ ਹਿਲਾ ਲੈਂਦੇ ਹਾਂ। ਤੇ ਇੱਕ ਸਾਈਡ ਤੇ ਦੁੱਧ ਨੂੰ ਵੀ ਤਿੰਨ ਚਾਰ ਮਿੰਟ ਹੋ ਗਏ ਹੋਏ ਨੇ ਠੰਡਾ ਕਰਦੇ ਨੂੰ। ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ, ਬਹੁਤ ਜ਼ਿਆਦਾ ਠੰਡਾ ਨਹੀਂ ਕਰਨਾ ਤੇ ਥੋੜ੍ਹਾ ਥੋੜ੍ਹਾ ਕਰਕੇ ਇਸ ਦੇ ਵਿੱਚ ਸਿਰਕਾ ਪਾਉਂਦੇ ਜਾਣਾ ਹੈ ਤੇ ਨਾਲ ਨਾਲ ਇਸ ਤਰੀਕੇ ਨਾਲ ਇਸ ਨੂੰ ਹਿਲਾਉਂਦੇ ਵੀ ਜਾਣਾ। ਰਸਗੁੱਲੇ ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ, ਛੋਟੇ ਵੱਡੇ ਹਰ ਕਿਸੇ ਨੂੰ ਇਹ ਰਸਗੁੱਲੇ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਤੇ ਦੇਖੋ ਇੱਥੇ ਸਿਰਕਾ ਮੈਂ ਪਾ ਲਿੱਤਾ ਹੈ। ਸਿਰਕਾ ਪਾਉਣ ਤੋਂ ਬਾਅਦ ਦੋ ਤਿੰਨ ਮਿੰਟ ਤੋਂ ਬਾਅਦ ਤੁਸੀਂ ਦੇਖਣਾ ਕਿ ਜਿਹੜਾ ਪਨੀਰ ਹੈਗਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣ ਜਾਣਾ। ਤੇ ਦੇਖੋ ਇੱਥੇ ਪਾਣੀ ਅਲੱਗ ਹੋ ਚੁੱਕਾ ਹੈ, ਮਤਲਬ ਕਿ ਜਿਹੜਾ ਪਨੀਰ ਹੈਗਾ ਉਹ ਬਣ ਚੁੱਕਾ ਹੋਇਆ ਹੈ। ਤੇ ਇਸ ਪਨੀਰ ਨੂੰ ਹੁਣ ਆਪਾਂ ਛਾਣ ਲੈਣਾ, ਪਾਣੀ ਇਸ ਦਾ ਅਲੱਗ ਕਰ ਦੇਣਾ। ਤੇ ਹੁਣ ਇਸ ਨੂੰ ਮੈਂ ਛਾਣਨ ਜਾ ਰਹੀ ਹਾਂ। ਉਹਦੇ ਲਈ ਮੈਂ ਇੱਥੇ ਇੱਕ ਸੂਤੀ ਕੱਪੜਾ ਲੈ ਲਿੱਤਾ ਹੋਇਆ। ਤੇ ਦੇਖੋ ਮੈਂ ਇੱਕ ਬਰਤਨ ਦੇ ਉੱਪਰ ਇੱਥੇ ਸੂਤੀ ਕੱਪੜਾ ਲੈ ਲਿੱਤਾ ਤਾਂ ਜੋ ਜਿਹੜਾ ਪਾਣੀ ਹੈਗਾ ਉਹ ਇਸ ਬਰਤਨ ਦੇ ਵਿੱਚ ਆ ਜਾਵੇ ਤੇ ਇਸ ਨੂੰ ਛਾਣ ਲੈਣਾ। ਤੇ ਪਨੀਰ ਨੂੰ ਛਾਣ ਕੇ ਅਲੱਗ ਕਰ ਲੈਣਾ। ਇਹ ਪਨੀਰ ਹਜੇ ਕਾਫੀ ਗਰਮ ਹੈਗਾ। ਤੇ ਦੇਖੋ ਸਾਰਾ ਹੀ ਪਨੀਰ ਜਿਹੜਾ ਹੈਗਾ, ਹੁਣ ਬਾਕੀ ਦਾ ਜਿਹੜਾ ਪਨੀਰ ਹੈ ਇਹ ਮੈਂ ਹੁਣ ਕੜਛੀ ਦੇ ਨਾਲ ਕਾਟਨ ਦੇ ਕੱਪੜੇ ਦੇ ਉੱਪਰ ਛਾਣ ਰਹੀ ਹਾਂ। ਤੇ ਇਸ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ। ਤੇ ਦੇਖੋ ਪਨੀਰ ਨੂੰ ਮੈਂ ਚੰਗੀ ਤਰ੍ਹਾਂ ਨਿਚੋੜ ਰਹੀ ਹਾਂ ਤੇ ਇਸ ਦੇ ਵਿੱਚ ਮੈਂ ਥੋੜ੍ਹਾ ਜਿਹਾ ਠੰਡਾ ਪਾਣੀ ਪਾ ਕੇ ਇਸ ਨੂੰ ਠੰਡਾ ਕਰ ਲਵਾਂਗੀ ਤਾਂ ਜੋ ਇਹ ਠੰਡਾ ਵੀ ਹੋ ਜੇ ਤੇ ਜਿਹੜੀ ਸਿਰਕੇ ਦੀ ਖਟਾਸ ਹੈਗੀ ਉਹ ਵੀ ਦੂਰ ਹੋ ਜੇ। ਤੇ ਠੰਡੇ ਪਾਣੀ ਨਾਲ ਮੈਂ ਠੰਡਾ ਕਰ ਲਿੱਤਾ ਇਸ ਨੂੰ ਤੇ ਹੁਣ ਆਪਾਂ ਇਸ ਨੂੰ ਇੱਕ ਪਲੇਟ ਦੇ ਵਿੱਚ ਰੱਖ ਲਿੱਤਾ ਹੈ। ਪਲੇਟ ਵਿੱਚ ਰੱਖਣ ਤੋਂ ਬਾਅਦ ਹੁਣ ਇਸ ਨੂੰ ਤਿੰਨ ਮਿੰਟ ਲਈ ਚੰਗੀ ਤਰ੍ਹਾਂ ਮਸਲ ਲੈਣਾ। ਤੇ ਦੇਖੋ ਇਸ ਤਰੀਕੇ ਦੇ ਨਾਲ ਇਸ ਨੂੰ ਮਸਲਣਾ।
ਕੋਈ ਵੀ ਸਟੈਪ ਜਿਹੜਾ ਹੈਗਾ ਮਿਸ ਨਾ ਕਰਿਓ, ਇਸ ਨੂੰ ਜ਼ਰੂਰ ਫੋਲੋ ਕਰਿਓ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਰਸਗੁੱਲੇ ਬਣਨੇ ਨੇ, ਬਹੁਤ ਹੀ ਜ਼ਿਆਦਾ ਟੇਸਟੀ ਬਣਨੇ ਨੇ। ਇਸ ਤਰੀਕੇ ਦੇ ਨਾਲ ਦੇਖੋ, ਹਥੇਲੀਆਂ ਦੇ ਨਾਲ ਮੈਂ ਇਸ ਨੂੰ ਮਸਲ ਰਹੀ ਹਾਂ। ਤਿੰਨ ਮਿੰਟ ਹੋ ਗਏ ਹੋਏ ਨੇ। ਪਨੀਰ ਜਿਹੜਾ ਹੈਗਾ ਕਾਫੀ ਜ਼ਿਆਦਾ ਸੌਫਟ ਹੋ ਚੁੱਕਾ ਹੈ। ਇਹ ਪਹਿਲਾਂ ਕਾਫੀ ਦਾਣੇਦਾਰ ਸੀ। ਤੇ ਹੁਣ ਇਸ ਦੇ ਵਿੱਚ ਮੈਂ ਪਾ ਰਹੀ ਹਾਂ ਕੋਰਨਫਲੋਰ। ਇੱਕ ਚਮਚ ਮੈਂ ਕੋਰਨਫਲੋਰ ਪਾ ਰਹੀ ਹਾਂ। ਜੇ ਤੁਹਾਡੇ ਕੋਲ ਕੋਰਨਫਲੋਰ ਨਹੀਂ ਹੈਗਾ ਤਾਂ ਤੁਸੀਂ ਇਸ ਦੀ ਜਗ੍ਹਾ ਤੇ ਮੈਦਾ ਵੀ ਪਾ ਸਕਦੇ ਹੋ। ਤੇ ਤਿੰਨ ਕੁ ਮਿੰਟ ਲਈ ਇਸ ਨੂੰ ਆਪਾਂ ਫਿਰ ਤੋਂ ਮਸਲਾਂਗੇ ਤਾਂ ਜੋ ਇਹ ਕਾਫੀ ਜ਼ਿਆਦਾ ਸੌਫਟ ਹੋ ਜੇ, ਰਸਗੁੱਲੇ ਬਣਾਉਣ ਦੇ ਲਈ ਇਹ ਤਿਆਰ ਹੋ ਜੇ। ਤੇ ਤੁਸੀਂ ਦੇਖੋ, ਰਸਗੁੱਲੇ ਬਣਾਉਣ ਦੇ ਵਾਸਤੇ ਕੋਈ ਬਹੁਤ ਜ਼ਿਆਦਾ ਇੰਗਰੀਡੀਐਂਟਸ ਦੀ ਲੋੜ ਨਹੀਂ ਹੁੰਦੀ ਆਪਾਂ ਨੂੰ। ਤੇ ਡੋ ਜਿਹੜਾ ਹੈਗਾ ਚੰਗੀ ਤਰ੍ਹਾਂ ਤਿਆਰ ਹੋ ਚੁੱਕਾ ਹੈ। ਦੇਖੋ, ਕਿੰਨਾ ਹੀ ਵਧੀਆ ਡੋ ਜਿਹੜਾ ਹੈਗਾ ਇੱਥੇ ਤਿਆਰ ਹੋ ਚੁੱਕਾ ਹੈ। ਤੇ ਹੁਣ ਆਪਾਂ ਥੋੜਾ ਥੋੜਾ ਜਿਹੜਾ ਪੋਰਸ਼ਨ ਹੈਗਾ ਇਸ ਦਾ ਲਵਾਂਗੇ ਤੇ ਰਸਗੁੱਲੇ ਬਣਾਉਣੇ ਸਟਾਰਟ ਕਰਾਂਗੇ। ਤੇ ਇਸ ਤਰੀਕੇ ਦੇ ਨਾਲ ਦੇਖੋ, ਮੈਂ ਥੋੜਾ ਥੋੜਾ ਪੋਰਸ਼ਨ ਲੈ ਕੇ ਇਸ ਦਾ ਰੋਲ ਬਣਾ ਰਹੀ ਹਾਂ। ਤੇ ਇਸ ਦਾ ਮੈਂ ਰੋਲ ਬਣਾ ਦਿੱਤਾ ਹੈ। ਤੇ ਹੁਣ ਇਸ ਦੇ ਛੋਟੇ ਛੋਟੇ ਜਿਹੜੇ ਪੀਸ ਹੈਗੇ ਨੇ ਕਰਕੇ ਰੱਖ ਲੈਣੇ ਨੇ। ਆਪਾਂ ਛੋਟੇ ਰਸਗੁੱਲੇ ਬਣਾ ਰਹੇ ਹਾਂ। ਤੇ ਸਾਰੇ ਹੀ ਪਨੀਰ ਦੇ ਇਸ ਤਰੀਕੇ ਨਾਲ ਮੈਂ ਛੋਟੇ ਛੋਟੇ ਪੀਸ ਬਣਾ ਕੇ ਇੱਕ ਪਲੇਟ ਦੇ ਵਿੱਚ ਰੱਖ ਰਹੀ ਹਾਂ। ਤੇ ਦੇਖੋ, ਇੱਥੇ ਸਾਰੇ ਹੀ ਪੀਸ ਮੈਂ ਤਿਆਰ ਕਰ ਲਿੱਤੇ ਨੇ। ਇਹ ਟੋਟਲ ਛਪੰਜਾ ਪੀਸ ਬਣੇ ਨੇ। ਤੇ ਹੁਣ ਇਹਨਾਂ ਸਾਰਿਆਂ ਨੂੰ ਇਸ ਤਰੀਕੇ ਦੇ ਨਾਲ ਆਪਾਂ ਰੋਲ ਕਰ ਲੈਣਾ। ਇਸ ਦੇ ਵਿੱਚ ਕਰੈਕਸ ਨਹੀਂ ਹੋਣੇ ਚਾਹੀਦੇ। ਇਹ ਬੜੇ ਹੀ ਵਧੀਆ ਤਰੀਕੇ ਦੇ ਨਾਲ, ਬੜੀ ਹੀ ਆਸਾਨੀ ਦੇ ਨਾਲ ਰੋਲ ਬਣ ਜਾਂਦੇ ਨੇ। ਤੇ ਸਾਰੇ ਰੋਲ ਇੱਥੇ ਮੈਂ ਬਣਾ ਕੇ ਰੱਖ ਲਿੱਤੇ ਨੇ। ਤੇ ਦੇਖੋ, ਸਾਰੇ ਰਸਗੁੱਲੇ ਮੈਂ ਇੱਥੇ ਬਣਾ ਲਿੱਤੇ ਹੋਏ ਨੇ। ਹੁਣ ਇਹਨਾਂ ਨੂੰ ਆਪਾਂ ਪਕਾਉਂਦੇ ਹਾਂ। ਰੋਲ ਆਪਾਂ ਬਣਾ ਕੇ ਰੱਖੇ ਹੋਏ ਨੇ। ਤੇ ਇਸ ਨੂੰ ਬਣਾਉਣ ਦੇ ਲਈ ਇੱਥੇ ਮੈਂ ਦੋ ਕਟੋਰੀ ਚੀਨੀ ਲਈ ਹੈ। ਵਜ਼ਨ ਦੇ ਵਿੱਚ ਇਹ ਅੱਧਾ ਕਿਲੋ ਚੀਨੀ ਹੈ। ਇਸ ਦੇ ਵਿੱਚ ਇੱਕ ਕਟੋਰੀ ਮੈਂ ਪਾਣੀ ਦੀ ਪਾ ਦਿੱਤੀ ਹੈ। ਜਦੋਂ ਵੀ ਚਾਸ਼ਨੀ ਬਣਾਉਣੀ ਹੈ ਤਾਂ ਬਰਤਨ ਆਪਾਂ ਥੋੜਾ ਵੱਡਾ ਹੀ ਲੈਣਾ ਹੈ। ਤੇ ਮੀਡੀਅਮ ਫਲੇਮ ਦੇ ਉੱਪਰ ਚੀਨੀ ਨੂੰ ਮੈਲਟ ਕਰਾਂਗੇ ਤੇ ਵਿੱਚ ਵਿੱਚ ਦੀ ਇਸ ਨੂੰ ਆਪਾਂ ਹਿਲਾਉਂਦੇ ਵੀ ਜਾਣਾ ਹੈ। ਤੇ ਦੇਖੋ, ਬਹੁਤ ਹੀ ਘੱਟ ਟਾਈਮ ਲੱਗਾ ਹੈ, ਜਿਹੜੀ ਚੀਨੀ ਹੈਗੀ ਏ ਇਹ ਮੈਲਟ ਹੋ ਗਈ ਹੋਈ ਏ। ਤੇ ਇਸ ਦੇ ਉੱਪਰ ਕਾਫੀ ਜ਼ਿਆਦਾ ਦੇਖੋ ਝੱਗ ਵੀ ਆ ਰਹੀ ਹੈ। ਤੇ ਹੁਣ ਆਪਾਂ ਜਿਹੜੇ ਇਹ ਰਸਗੁੱਲਿਆਂ ਦੇ ਰੋਲ ਬਣਾ ਕੇ ਰੱਖੇ ਹੋਏ ਨੇ ਛੋਟੇ ਛੋਟੇ, ਆਪਾਂ ਪਹਿਲਾਂ ਇੱਕ ਰਸਗੁੱਲਾ ਹੈਗਾ ਇਸ ਦੇ ਵਿੱਚ ਪਾ ਕੇ ਦੇਖਾਂਗੇ। ਜੇ ਉਹ ਫਟ ਰਿਹਾ ਤਾਂ ਇਸ ਦਾ ਮਤਲਬ ਕਿ ਆਪਾਂ ਨੂੰ ਹੋਰ ਥੋੜਾ ਜਿਹਾ ਕੋਰਨਫਲੋਰ ਪਾਉਣ ਦੀ ਜ਼ਰੂਰਤ ਪਏਗੀ। ਜੇ ਨਹੀਂ ਫਟ ਰਿਹਾ, ਮਤਲਬ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਬਣਿਆ। ਪਰ ਮੈਂ ਬਿਲਕੁਲ ਸਹੀ ਮਾਤਰਾ ਦੇ ਵਿੱਚ ਹੀ ਕੋਰਨਫਲੋਰ ਦਾ ਇਸਤੇਮਾਲ ਕੀਤਾ। ਤੇ ਤੁਸੀਂ ਦੇਖੋ ਕਿ ਰਸਗੁੱਲਾ ਆਪਾਂ ਪਾਇਆ ਤੇ ਇਹ ਬਿਲਕੁਲ ਵੀ ਨਹੀਂ ਫਟ ਰਿਹਾ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਪਾਣੀ ਦੇ ਵਿੱਚ ਡਿਪ ਹੋ ਰਿਹਾ।
ਤੇ ਹੁਣ ਜਿਹੜੇ ਸਾਰੇ ਹੀ ਆਪਾਂ ਰਸਗੁੱਲੇ ਬਣਾਉਣ ਵਾਸਤੇ ਰੋਲ ਬਣਾ ਕੇ ਰੱਖੇ ਹੋਏ ਨੇ, ਇਹ ਸਾਰੇ ਹੀ ਇਸ ਚਾਸ਼ਨੀ ਦੇ ਵਿੱਚ ਪਾ ਦੇਵਾਂਗੇ। ਸਾਰੇ ਹੀ ਰੋਲ ਜਿਹੜੇ ਹੈਗੇ ਨੇ ਇੱਕੋ ਵਾਰੀ ਦੇ ਵਿੱਚ ਹੀ ਪੈ ਜਾਣੇ ਨੇ, ਕਿਉਂਕਿ ਜਿਹੜਾ ਬਰਤਨ ਹੈਗਾ ਉਹ ਇੱਥੇ ਮੈਂ ਕਾਫੀ ਵੱਡਾ ਲਿਆ ਹੈ। ਤੇ ਦੇਖੋ, ਇਸ ਨੂੰ ਆਪਾਂ ਮੀਡੀਅਮ ਫਲੇਮ ਤੇ ਹੀ ਰੱਖਣਾ ਹੈ, ਕਿਉਂਕਿ ਜਿਹੜੇ ਰਸਗੁੱਲੇ ਹੈਗੇ ਨੇ ਇਹ ਸਾਰੇ ਜੇ ਤਾਂ ਝੱਗ ਦੇ ਵਿੱਚ ਚੰਗੀ ਤਰ੍ਹਾਂ ਕਵਰ ਹੋ ਕੇ ਪੱਕਣਗੇ ਤਾਂ ਹੀ ਰਸਗੁੱਲਿਆਂ ਦੇ ਵਿੱਚ ਚਾਸ਼ਨੀ ਚੰਗੀ ਤਰ੍ਹਾਂ ਭਰੇਗੀ, ਨਹੀਂ ਤਾਂ ਫਿਰ ਜਿਹੜੇ ਰਸਗੁੱਲੇ ਹੈਗੇ ਨੇ ਝੱਗ ਦੇ ਵਿੱਚ ਕਵਰ ਨਾ ਹੋਏ ਤਾਂ ਫਿਰ ਇਹ ਚਪਟੇ ਹੋ ਜਾਣੇ ਨੇ। ਤਕਰੀਬਨ ਪੰਜ ਮਿੰਟ ਤੱਕ ਆਪਾਂ ਇਸ ਨੂੰ ਖੁੱਲ੍ਹਾ ਹੀ ਪਕਾਇਆ। ਹੁਣ ਪੰਜ ਮਿੰਟ ਤੱਕ ਆਪਾਂ ਇਸ ਨੂੰ ਪਲੇਟ ਜਾਂ ਢੱਕਣ ਦੇ ਕੇ ਪਕਾਵਾਂਗੇ। ਥੋੜ੍ਹਾ ਜਿਹਾ ਇਸ ਨੂੰ ਓਪਨ ਛੱਡ ਦਿੱਤਾ ਹੈ ਤੇ ਪੰਜ ਮਿੰਟ ਮੈਨੂੰ ਹੋ ਗਏ ਹੋਏ ਨੇ। ਤੇ ਤੁਸੀਂ ਦੇਖੋ, ਰਸਗੁੱਲਿਆਂ ਦਾ ਸਾਈਜ਼ ਜਿਹੜਾ ਹੈਗਾ ਅੱਗੇ ਨਾਲੋਂ ਵੱਡਾ ਹੋ ਗਿਆ ਹੋਇਆ, ਰਸਗੁੱਲੇ ਫੁੱਲ ਚੁੱਕੇ ਹੋਏ ਨੇ। ਤੇ ਟੋਟਲ ਮੈਨੂੰ ਇੱਥੇ ਦਸ ਮਿੰਟ ਹੋ ਗਏ ਹੋਏ ਨੇ ਰਸਗੁੱਲਿਆਂ ਨੂੰ ਪਕਾਉਂਦੇ ਹੋਏ ਤੇ ਇਸ ਦੀ ਚਾਸ਼ਨੀ ਗਾੜ੍ਹੀ ਹੋ ਗਈ ਹੋਈ ਹੈ। ਹੁਣ ਇਸ ਦੇ ਵਿੱਚ ਤਿੰਨ ਤੋਂ ਚਾਰ ਕੜਛੀਆਂ ਜਿਹੜੀਆਂ ਹੈਗੀਆਂ ਪਾਣੀ ਦੀ ਪਾਵਾਂਗੇ, ਤਾਂ ਜੋ ਜਿਹੜੀ ਚਾਸ਼ਨੀ ਹੈਗੀ ਉਹ ਪਤਲੀ ਹੋ ਜੇ ਤੇ ਰਸਗੁੱਲਿਆਂ ਦੇ ਅੰਦਰ ਚੰਗੀ ਤਰ੍ਹਾਂ ਚਲੀ ਜਾਵੇ। ਤਿੰਨ ਚਾਰ ਕੜਛੀਆਂ ਮੈਂ ਇੱਥੇ ਪਾਣੀ ਦੀਆਂ ਪਾਈਆਂ ਨੇ। ਹਰ ਚਾਰ ਚਾਰ ਮਿੰਟ ਬਾਅਦ ਜਾਂ ਪੰਜ ਪੰਜ ਮਿੰਟ ਬਾਅਦ ਆਪਾਂ ਇਸੇ ਤਰੀਕੇ ਦੇ ਨਾਲ ਹੀ ਇਸ ਦੇ ਵਿੱਚ ਤਿੰਨ ਜਾਂ ਚਾਰ ਕੜਛੀਆਂ ਜਿਹੜੀਆਂ ਹੈਗੀਆਂ ਨੇ ਪਾਣੀ ਦੀਆਂ ਪਾਈ ਜਾਣੀਆਂ ਨੇ। ਤੇ ਦੇਖੋ, ਪਾਣੀ ਪਾਉਣ ਤੋਂ ਬਾਅਦ ਦੁਬਾਰਾ ਫਿਰ ਝੱਗ ਆ ਰਹੀ ਏ, ਮਤਲਬ ਕਿ ਜਿਹੜੇ ਰਸਗੁੱਲੇ ਹੈਗੇ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣ ਰਹੇ ਨੇ। ਮੈਂ ਫਿਰ ਤੋਂ ਪੰਜ ਮਿੰਟ ਬਾਅਦ ਦੇਖੋ ਇੱਥੇ ਪਾਣੀ ਪਾਇਆ। ਟੋਟਲ ਮੈਨੂੰ ਇਹ ਰਸਗੁੱਲੇ ਬਣਾਉਣ ਲੱਗੇ ਅੱਧਾ ਘੰਟਾ ਲੱਗਿਆ, ਮਤਲਬ ਕਿ ਇਹਨਾਂ ਨੂੰ ਪਕਾਉਂਦੇ ਹੋਏ ਅੱਧਾ ਘੰਟਾ ਪੂਰਾ ਮੈਨੂੰ ਲੱਗ ਗਿਆ ਇੱਥੇ। ਕਾਹਲੀ ਨਹੀਂ ਕਰਨੀ, ਜੇ ਆਪਾਂ ਜਲਦਬਾਜ਼ੀ ਕੀਤੀ ਤਾਂ ਇਹਨਾਂ ਨੂੰ ਪਹਿਲਾਂ ਹੀ ਨਿਕਾਲ ਦਿੱਤਾ ਤਾਂ ਫਿਰ ਜਿਹੜੇ ਰਸਗੁੱਲੇ ਹੈਗੇ ਨੇ ਉਹ ਅੰਦਰੋਂ ਦੀ ਕਾਫੀ ਜ਼ਿਆਦਾ ਹਾਰਡ ਬਣਦੇ ਨੇ। ਆਪਾਂ ਇਸ ਨੂੰ ਇੱਕ ਵਾਰੀ ਚੈੱਕ ਕਰਦੇ ਹਾਂ। ਦੇਖੋ, ਆਪਾਂ ਇਸ ਤਰੀਕੇ ਦੇ ਨਾਲ ਚੈੱਕ ਕਰਾਂਗੇ, ਜਿਹੜੇ ਰਸਗੁੱਲੇ ਹੈਗੇ ਨੇ ਚਾਸ਼ਨੀ ਦੇ ਹਜੇ ਉੱਪਰ ਹੀ ਤੈਰ ਰਹੇ ਨੇ, ਮਤਲਬ ਕਿ ਇਹ ਰਸਗੁੱਲੇ ਹਜੇ ਤਿਆਰ ਨਹੀਂ ਹੋਏ। ਜਦੋਂ ਇਹ ਚਾਸ਼ਨੀ ਦੇ ਅੰਦਰ ਤੱਕ ਚੰਗੀ ਤਰ੍ਹਾਂ ਡਿਪ ਹੋ ਜਾਣਗੇ ਤਾਂ ਮਤਲਬ ਕਿ ਇਹ ਤਿਆਰ ਹੋ ਗਏ। ਤੇ ਇਸ ਨੂੰ ਦੁਬਾਰਾ ਤੋਂ ਦੇਖੋ, ਮੈਂ ਹੁਣ ਚੈੱਕ ਕਰ ਰਹੀ ਹਾਂ। ਮੈਨੂੰ ਇੱਥੇ ਹੁਣ ਤਕਰੀਬਨ ਪੱਚੀ ਤੋਂ ਅਠਾਈ ਮਿੰਟ ਹੋ ਗਏ ਹੋਏ ਨੇ ਤੇ ਜਿਹੜੇ ਰਸਗੁੱਲੇ ਹੈਗੇ ਨੇ ਚਾਸ਼ਨੀ ਦੇ ਵਿੱਚ ਡਿਪ ਹੋ ਰਹੇ ਨੇ। ਸਿਰਫ ਥੋੜ੍ਹਾ ਜਿਹਾ ਹੀ ਹਿੱਸਾ, ਮਤਲਬ ਕਿ ਤਿੰਨ ਹਿੱਸੇ ਇਹ ਡਿਪ ਹੋ ਚੁੱਕੇ ਨੇ, ਚੌਥਾ ਹਿੱਸਾ ਹੀ ਜਿਹੜਾ ਚਾਸ਼ਨੀ ਦੇ ਉੱਪਰ ਹੈ, ਮਤਲਬ ਕਿ ਇਹ ਬਹੁਤ ਵਧੀਆ ਤਰੀਕੇ ਦੇ ਨਾਲ ਤਿਆਰ ਹੋ ਗਏ ਹੋਏ ਨੇ। ਅੱਧਾ ਘੰਟਾ ਇਹਨਾਂ ਨੂੰ ਆਪਾਂ ਚਾਸ਼ਨੀ ਦੇ ਵਿੱਚ ਪਕਾਇਆ।
ਤੇ ਹੁਣ ਗੈਸ ਦੀ ਫਲੇਮ ਇੱਥੇ ਮੈਂ ਬੰਦ ਕਰ ਦਵਾਂਗੀ। ਤੇ ਦੇਖੋ, ਸਾਰੇ ਹੀ ਰਸਗੁੱਲੇ ਜਿਹੜੇ ਹੈਗੇ ਨੇ ਚਾਸ਼ਨੀ ਦੇ ਅੰਦਰ ਡਿਪ ਹੋ ਗਏ ਹੋਏ ਨੇ। ਤੇ ਹੁਣ ਇਹਨਾਂ ਨੂੰ ਆਪਾਂ ਤਿੰਨ ਤੋਂ ਚਾਰ ਘੰਟੇ ਲਈ ਠੰਡਾ ਹੋਣ ਦੇ ਲਈ ਰੱਖ ਦੇਵਾਂਗੇ। ਹਜੇ ਫਰਿੱਜ 'ਚ ਨਹੀਂ ਰੱਖਣਾ, ਇਹਨਾਂ ਨੂੰ ਬਾਹਰ ਹੀ ਪਿਆ ਰਹਿਣ ਦੇਣਾ। ਤੇ ਦੇਖੋ, ਤਿੰਨ ਚਾਰ ਘੰਟੇ ਹੋ ਗਏ ਹੋਏ ਨੇ ਤੇ ਜਿਹੜੇ ਰਸਗੁੱਲੇ ਹੈਗੇ ਨੇ ਬਹੁਤ ਜ਼ਿਆਦਾ ਵਧੀਆ ਬਣੇ ਨੇ, ਜਿਵੇਂ ਬਿਲਕੁਲ ਹਲਵਾਈ ਬਣਾਉਂਦੇ ਨੇ ਉਸੇ ਹੀ ਤਰੀਕੇ ਦੇ ਜਿਹੜੇ ਇਹ ਰਸਗੁੱਲੇ ਹੈਗੇ ਨੇ ਬਣੇ ਨੇ। ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ, ਛੋਟੇ ਹੋਣ ਜਾਂ ਵੱਡੇ ਹੋਣ, ਹਰ ਕਿਸੇ ਮੈਂਬਰ ਨੂੰ ਹੀ ਇਹ ਰਸਗੁੱਲੇ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਤੇ ਦੇਖੋ ਤੁਸੀਂ, ਰਸਗੁੱਲੇ ਕਿੰਨੇ ਰਸ ਦੇ ਭਰੇ ਹੋਏ ਨੇ। ਇਸ ਤਰੀਕੇ ਨਾਲ ਆਪਾਂ ਇਸ ਨੂੰ ਚੈੱਕ ਕੀਤਾ, ਰਸਗੁੱਲੇ ਨੂੰ ਆਪਾਂ ਨਿਚੋੜਿਆ ਤੇ ਇਸ ਦੇ ਵਿੱਚੋਂ ਕਾਫੀ ਚਾਸ਼ਨੀ ਨਿਕਲੀ ਹੈ, ਮਤਲਬ ਕਿ ਇਹ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਤਿਆਰ ਹੋਏ ਨੇ। ਤੇ ਹੁਣ ਇੱਕ ਰਸਗੁੱਲਾ ਜਿਹੜਾ ਹੈਗਾ ਮੈਂ ਤੁਹਾਨੂੰ ਕੱਟ ਕੇ ਵੀ ਦਿਖਾਵਾਂਗੀ ਕਿ ਇਹ ਅੰਦਰੋਂ ਦੀ ਬਹੁਤ ਹੀ ਵਧੀਆ, ਬਿਲਕੁਲ ਜਿਵੇਂ ਹਲਵਾਈ ਬਣਾਉਂਦੇ ਨੇ ਉਸੇ ਤਰੀਕੇ ਦੇ ਨਾਲ ਬਣਿਆ। ਦੇਖੋ, ਚਾਸ਼ਨੀ ਦਾ ਭਰਿਆ ਹੋਇਆ ਰਸਗੁੱਲਾ ਕਿੰਨਾ ਹੀ ਵਧੀਆ ਜਾਲੀਦਾਰ ਬਣ ਕੇ ਤਿਆਰ ਹੋਇਆ। ਬਿਲਕੁਲ ਕੋਈ ਯਕੀਨ ਵੀ ਨਹੀਂ ਕਰ ਸਕਦਾ ਕਿ ਇਹ ਰਸਗੁੱਲੇ ਆਪਾਂ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕੀਤੇ ਨੇ। ਤੇ ਦੇਖੋ, ਇਸ ਦੇ ਵਿੱਚ ਚਾਸ਼ਨੀ ਕਿੰਨੀ ਜ਼ਿਆਦਾ ਭਰੀ ਹੋਈ ਏ। ਇਹ ਰਸਗੁੱਲੇ ਜਿਹੜੇ ਹੈਗੇ ਨੇ ਹੁਣ ਸਰਵ ਹੋਣ ਦੇ ਲਈ ਰੈਡੀ ਨੇ। ਸਰਵ ਕਰਨ ਲੱਗੇ ਮੈਂ ਇਹਨਾਂ ਦੇ ਉੱਪਰ ਦੇਖੋ ਨਾਰੀਅਲ ਦਾ ਬੁਰਾਦਾ ਵੀ ਪਾ ਦਿੱਤਾ ਹੈ, ਜਿਹਦੇ ਨਾਲ ਕਿ ਇਹਦਾ ਟੇਸਟ ਹੋਰ ਜ਼ਿਆਦਾ ਵਧੀਆ ਹੋ ਗਿਆ ਹੈ। ਬਹੁਤ ਹੀ ਜ਼ਿਆਦਾ ਵਧੀਆ ਇੱਕ ਲੀਟਰ ਦੇ ਛਪੰਜਾ ਰਸਗੁੱਲੇ ਬਣ ਚੁੱਕੇ ਨੇ।